ਹਾਂਜੀ ਅੱਜ ਤੁਸੀਂ ਇੱਥੇ ਦਾਖਲ ਹੋਏ ਹੋ ਕਿ ਕੀ ਨਾਮ ਆ ਤੇ ਕੀ ਮਾਜਰਾ ਕੀ ਹੈ ਸਾਰਾ ਭਾਈ ਜੀ ਪਿੰਡ ਮੇਰਾ ਲਹਿਰਾ ਮਾਪਦਾ ਹਦੀਪ ਸਿੰਘ ਮੇਰਾ ਨਾਮ ਹੈਗਾ ਅਸੀਂ ਬਾਬਾ ਮੋਲੀ ਜੀ ਕਾਲਜ ਦੇ ਮਗਰਲੇ ਪਾਸੇ ਮੇਰਾ ਹੀ ਮੋਟਰ ਧੱਕੇ ਨਾਲ ਸਾਢਲੀ ਜੀ ਅਸੀਂ ਡੀਐਸਪੀ ਸਾਹਿਬ ਦੀਆਂ ਨਾ ਨਕਲਾਂ ਬਣਾਈ ਜਾਂਦੇ ਸੀਗੇ ਜੀ ਮਾਰਕੀਟ ਦੇ ਵਿੱਚ ਜਦੋਂ ਸਾਨੂੰ ਪਤਾ ਚੱਲਿਆ ਵੀ ਵਾਹਨ ਤੇ ਇਹ ਮੋਟਰ ਸੱਡੀ ਬੈਠਿਆ ਮੈਂ ਵੱਟ ਪਾਉਣਾ ਸੀਗਾ ਵੱਟ ਦੇ ਵਿੱਚ ਦੀ ਉਹ ਮੇਜੂਰ ਪਾਣੀ ਛੱਡਦਾ ਜੀ ਜਦੋਂ ਮੈਂ ਗਿਆ ਤਾਂ ਜਾ ਕੇ ਕਹਾ ਖਾਲ ਦੇ ਵਿੱਚ ਗੈਂਗਸਟਰ ਆ ਤੇ ਮੈਨੂੰ ਨਹੀਂ ਮੰਗੂ ਪੈ ਗਿਆ ਦੋ ਤਿੰਨ ਮੇਰੇ ਕਿਰਪਾਨਾਂ ਮਾਰ ਕੇ ਉੱਡੂ ਆਵਾਜ਼ ਉਹ ਭੱਜ ਗਏ ਜੀ ਅੱਛਾ ਹਾਂਜੀ ਕੌਣ ਸੀ ਬੰਦੇ ਕੌਣ ਸੀ ਉਹ ਬਰਦੇਸੀ ਕਾ ਜੀ ਇੱਕ ਤਾਂ ਜਸਵੀਰ ਸਿੰਘ ਸੀਗਾ ਜੀ ਕਿੱਥੋਂ ਦਾ ਲਹਿਰੇਮਾਪਤ ਦਾ ਸਾਰਾ ਅੱਛਾ ਤੇ ਜਿਹੜੇ ਨੇ ਕਾਤਰਾ ਤੋੜਿਆ ਜੀ ਉਹ ਇੰਦਰਜੀਤ ਸਿੰਘ ਜੀ ਢਲਮਾ ਦਾ ਬਲਦੇਰ ਸਿੰਘ ਦਾ ਮੁੰਡਾ ਜੀ ਉਹ ਅੱਛਾ ਜੀ ਹਾਂਜੀ ਤੇ ਇੱਕ ਕਮਲਜੀਤ ਸਿੰਘ ਤੇ ਬਲਬੀਰ ਸਿੰਘ ਆ ਉਹ ਬਲਬੀਰ ਸਿੰਘ ਦੇ ਉੱਤੇ ਸੀ ਮੰਗਰੋ ਬੰਦਿਆਂ ਨੂੰ ਚੜਾ ਕੇ ਲਗਿਆ ਗੈਂਗਸਟਰਾਂ ਨੂੰ ਅੱਛਾ ਅੱਛਾ ਤੇ ਕਮਲਜੀਤ ਨੇ ਮਰਨਾ ਗੱਡੀ ਕੱਢ ਕੇ ਆਇਆਗਾ ਲਾਕਰੇ ਮਾਰਦਾ ਘਰੇ ਗਿਆਗਾ ਆ ਜੋ ਜੀ ਨੇ ਦੇਖਣਾਗਾ ਮੇਰੇ ਘਰ ਵਾਲੀ ਨੂੰ ਬਹੁਤ ਜ਼ਿਆਦਾ ਧਮਕੀਆਂ ਦੇ ਕੇ ਆਇਆ ਹੈ अच्छा इस उना तो कोई पहला वाला रौला पहला वाला रौला चलदा की कि कि क्या बात है आई हम बहुत درخواستਾਂ ਦਿੱਤੀਆਂ ਪਹਿਲਾ ਮੌਰ ਸਾਹਿਬ ਨੇ ਜਿਹੜਾ ਉਹ ਡੀਐਸਪੀ ਫੜਾਇਆ ਗਿਆ ਸੀ ਪੈਸਿਆਂ 'ਚ ਹੁਣੇ ਵੀ ਇਹਨਾਂ ਦੀ ਮਦਦ ਕਰੀ ਪੈਸੇ ਦੇ ਕੇ 2 ਟਾਈ ਲੱਖ ਰੁਪਈਆ ਖਾਲ ਬਹਾਇਆ ਅੱਛਾ ਤੇ ਜਿਹੜਾ ਹੁਣ ਵਾਲਾ ਡੀਐਸਪੀ ਹੈਗਾ ਇੱਕਦਮ ਮੈਨੂੰ ਧਮਕੀਆਂ ਦਿੱਤੀਆਂ ਮੇਰੇ ਕੋਲ ਰਿਪੋਰਟ ਨਹੀਂ ਪਈਆਂ ਕਹਿੰਦਾ ਜੀ ਆਉਣਾ ਤਾਜ ਜਾਂ ਨਹੀਂ ਤੇ ਐਪਲੀਕੇਸ਼ਨ ਇੱਕ ਤਰਫੀ ਕਰਕੇ ਤੈਨੂੰ ਚੱਕ ਦੇਾਂਗੇ ਸੀ ਬਾਹਰ ਤੇ ਕਬਜ਼ਾ ਕਰਾਂਗੇ ਅੱਛਾ ਤੁਹਾਨੂੰ ਕਿਹਨੇ ਕਹੀਏ ਇਹ ਗੱਲ ਇਹ ਆਪਣੇ ਜਿਹੜਾ ਡੀਐਸਪੀ ਸਿੰਘ ਦਾ ਰੀਟਰ ਆ ਜੀ ਅੱਛਾ ਡੀਐਸਪੀ ਸਾਹਿਬ ਦਾ ਰੀਟਰ ਹਾਂਜੀ ਮੇਰੀ ਐਪਲੀਕੇਸ਼ਨ ਵੀ ਇੱਕ ਤਰਫੇ ਗਰੀਆ ਮੈਂ ਆਇਆ ਦੋ ਤਿੰਨ ਵਾਰੀ ਮੇਰੀ ਐਪਲੀਕੇਸ਼ਨ ਸੁਣੀ ਨਹੀਂ ਇਹਨਾਂ ਨੇ ਅੱਛਾ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆਂ ਜੀ ਅਸਲੇ ਦੀਆਂ ਫੋਟੋਆਂ ਪਾ ਦਿੰਦੇ ਆਗੇ ਧਮਕੀਆਂ ਦੇ ਦਿੰਦੇ ਆ ਵੀ ਕਿਉਂ ਨਹੀਂ ਉਹਨਾਂ ਤੇ ਕਾਰਵਾਈ ਹੋ ਰਹੀ ਅਸੀਂ ਇਹੀ ਮੰਗ ਕਰਦੇ ਆ ਉਹਨਾਂ ਤੇ ਕਾਰਵਾਈ ਹੋਵੇ ਸਾਡਾ ਜਿਹੜਾ ਹੱਕ ਵਰਤਦਾ ਸਾਡਾ ਹੱਕ ਦੇ ਵੀ ਹੋਰ ਅਸੀਂ ਉਹਨਾਂ ਤੋਂ ਲੈਣਾ ਦੇਣਾ ਕੁਝ ਨਹੀਂ ਉਹਨਾਂ ਪੂਰੇ ਹੱਥ ਬੰਨੇ ਗੈਂਗਸਟਰ ਥੋੜੇ ਥੋੜੇ ਮਤਲਬ ਧਰਮ ਦੀ ਬੇਅਦਵੀ ਕੀਤੀ ਹੈ ਮੇਰੇ ਕਹਿੰਦਾ ਕਕਾਰ ਵਗੈਰਾ ਹਾਂ ਇੰਦਰਜੀਤ ਸਿੰਘ ਨੇ ਗਾਤਰੇ ਨੂੰ ਹੱਥ ਪਾ ਕੇ ਜਦੋਂ ਮੈਨੂੰ ਛੱਟਿਆ ਗੱਲ ਚਤ ਪਾਉਂਦਾ ਸੀ ਗਾਤਰਾਂ ਮੇਰੇ ਹੱਥਲੇ ਦੀ ਪਾਇਆ ਵੇ ਪੱਟਦਾ ਜੀ ਪੱਟ ਕੇ ਮੇਰੇ ਧਰਮ ਦੀ ਬੇਅਦਵੀ ਕਰਤੀ ਪਰਨਾ ਮੇਰਾ ਲਾਂ ਤਾਂ ਕੰਗਾ ਆ ਸੀਗਾ ਜੀ ਠੀਕ